ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu. ਇਸ ਵੇਲੇ ਮੇਰੇ ਨਾਲ ਆਮ ਆਦਮੀ ਪਾਰਟੀ ਤੋਂ ਪ੍ਰਿੰਸੀਪਲ ਜੇਪੀ ਸਿੰਘ ਜੁੜੇ ਨੇ। ਜੇਪੀ ਸਿੰਘ ਜੀ, ਸਵਾਗਤ ਤੁਹਾਡਾ ਬਹੁਤ ਬਹੁਤ।
ਧੰਨਵਾਦ ਜੀ। Lok Ran ਚੈਨਲ ਦੇ ਸਾਰੇ ਹੀ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ ਦੋਸਤੋ। ਆਮ ਆਦਮੀ ਪਾਰਟੀ ਹੁਣ ਹਰਿਆਣਾ ਦੇ ਵਿੱਚ ਵੀ ਆਪਣੀ ਗਤੀਵਿਧੀਆਂ ਤੇਜ਼ ਕਰ ਚੁੱਕੀ ਹੈ। ਬੀਤੇ ਕੱਲ੍ਹ ਇੱਕ ਜੀਂਦ ਵੱਡਾ ਪ੍ਰੋਗਰਾਮ ਕਰਕੇ ਪਾਰਟੀ ਵੱਲੋਂ ਜਿਸ ਤਰੀਕੇ ਦੇ ਨਾਲ ਆਪਣੇ ਜਿਹੜੇ ਏਜੰਡੇ ਨੇ ਜਾਂ ਵਿਚਾਰ ਨੇ ਉਹ ਉੱਥੇ ਲੋਕਾਂ ਦੇ ਨਾਲ ਸਾਂਝੇ ਕੀਤੇ। ਪੰਜਾਬ ਦੇ ਵਿੱਚੋਂ ਵੀ ਇੱਕ ਵੱਡੀ ਟੀਮ ਤੇ ਪੰਜਾਬ ਦੇ ਸੀਐਮ ਭਗਵੰਤ ਮਾਨ ਉੱਥੇ ਸ਼ਾਮਲ ਹੋਏ ਤੇ ਇਸੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਪ੍ਰਿੰਸੀਪਲ ਜੇਪੀ ਸਿੰਘ ਜੀ ਨੇ। ਜੇਪੀ ਸਿੰਘ ਜੀ, ਹਰਿਆਣਾ ਦੇ ਵਿੱਚ ਤੁਸੀਂ ਰੈਲੀਆਂ ਕਰ ਰਹੇ ਹੋ, ਆਮ ਆਦਮੀ ਪਾਰਟੀ ਲਗਾਤਾਰ ਪ੍ਰੋਗਰਾਮ ਕਰ ਰਹੀ ਹੈ, ਸੋ ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ ਇਹਦੇ ਤੇ?
ਭੰਗੂ ਸਾਹਿਬ, ਤੁਸੀਂ ਵੀ ਕੱਲ੍ਹ ਦੀ ਕਵਰੇਜ ਕੀਤੀ ਹੈ ਸਾਡੀ ਜੀਂਦ ਰੈਲੀ ਦੀ। ਅਸੀਂ ਹਰਿਆਣਾ ਦੇ ਵਿੱਚ ਪਿਛਲੇ ਲੰਬੇ ਸਮੇਂ ਸਮੇਂ ਤੋਂ ਆਮ ਆਦਮੀ ਪਾਰਟੀ ਸੰਘਰਸ਼ੀਲ ਹੈ ਤੇ ਸਾਡਾ ਉੱਥੇ ਹੇਠਾਂ ਬੂਥ ਲੈਵਲ ਦੇ ਉੱਤੇ ਤੱਕ ਸਾਡਾ ਢਾਂਚਾ ਬਣ ਚੁੱਕਿਆ ਤੇ ਅਸੀਂ ਜਿਹੜੀਆਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੇ ਉਹਦੇ ਵਿੱਚ ਅਸੀਂ ਮਤਲਬ ਕਿ ਕੋਸ਼ਿਸ਼ ਇਹੀ ਹੈ ਵੀ ਇੰਡੀਆ ਗਠਬੰਧਨ ਦਾ ਹਿੱਸਾ ਰਹਿ ਕੇ ਉਹਦੇ ਵਿੱਚ ਹੀ ਜੋ ਸਾਡੀ ਸੀਟਾਂ ਦਾ ਆਪਸੀ ਲੈਣ ਦੇਣ ਹੁੰਦਾ ਤੇ ਉਹਦੇ ਅਨੁਸਾਰ ਅਸੀਂ ਚੋਣ ਲੜਨ ਦੀ ਤਿਆਰੀ ਦੇ ਵਿੱਚ ਆ। ਤੇ ਉਸੇ ਲੜੀ ਦੇ ਸਿਲਸਿਲੇ ਵਿੱਚ ਹੀ, ਕਿਉਂਕਿ ਹਰਿਆਣਾ ਦੇ ਵਿੱਚ ਅਸੀਂ ਬਹੁਤ ਥਾਵਾਂ ਦੇ ਉੱਤੇ ਰੈਲੀਆਂ ਕਰ ਚੁੱਕੇ ਹਾਂ ਔਰ ਇਹ ਹੁਣ ਜੱਗ ਜ਼ਾਹਰ ਹੋ ਗਿਆ ਵੀ ਜਿੰਨੀਆਂ ਵੀ ਸਾਡੀਆਂ ਰੈਲੀਆਂ ਕੀਤੀਆਂ ਗਈਆਂ ਨੇ ਉਹ ਸਾਰੀਆਂ ਬਹੁਤ ਹੀ ਕਾਮਯਾਬ ਹੋਈਆਂ ਨੇ। ਸਾਡੇ ਪਹਿਲੇ ਜਿਹੜੇ ਉਹ ਰਾਜ ਐਕਸ ਰਾਜ ਸਭਾ ਐਮਪੀ ਸੁਸ਼ੀਲ ਗੁਪਤਾ ਜੀ ਉੱਥੋਂ ਦੇ ਪ੍ਰਭਾਰੀ ਨੇ ਤੇ ਕੇਜਰੀਵਾਲ ਜੀ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਪਿਛਲੇ ਜਦ ਤੋਂ ਹਰਿਆਣੇ ਦੇ ਵਿੱਚ ਸਾਡੇ ਸਾਡਾ ਯੂਨਿਟ ਸ਼ੁਰੂ ਹੋਇਆ ਹੈ, ਲਗਾਤਾਰ ਹਰਿਆਣਾ ਦੇ ਵਿੱਚ ਜਾ ਕੇ ਰੈਲੀਆਂ ਕਰ ਰਹੇ ਨੇ। ਸਾਡੇ ਸੰਗਠਨ ਦੇ ਇੰਚਾਰਜ ਡਾਕਟਰ ਸੰਦੀਪ ਪਾਠਕ ਵੀ ਉੱਥੇ ਬਹੁਤ ਸਕਰਿਆ ਨੇ, ਸਰਗਰਮ ਨੇ। ਮਤਲਬ ਕਿ ਕਹਿਣ ਦਾ ਭਾਵ ਹੈ ਵੀ ਹਰਿਆਣਾ ਦੇ ਵਿੱਚ ਅਸੀਂ ਇਸ ਵਾਰ ਇੱਕ ਨਵਾਂ ਸੁਨੇਹਾ ਲੋਕਾਂ ਨੂੰ ਜਿਹੜਾ ਦਿੱਤਾ, ਉਹ ਸਾਨੂੰ ਮੈਨੂੰ ਲੱਗਦਾ ਵੀ ਅਮਲ ਦੇ ਵਿੱਚ ਲਿਆਉਣ ਲਈ ਅਸੀਂ ਬਹੁਤ ਹੀ ਆਸਵੰਦ ਹੈਗੇ ਹਾਂ।
ਜੀ।
ਸਾਨੂੰ ਆਸ ਹੈ ਵੀ ਅਸੀਂ ਇੱਕ ਚੰਗਾ ਸ਼ੇਅਰ ਹਰਿਆਣੇ ਦੇ ਵਿੱਚੋਂ ਲੈ ਕੇ ਜਾਵਾਂਗੇ।
ਤੁਸੀਂ ਹਰਿਆਣਾ ਤੇ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਅੰਤਰ ਕੀ ਦੇਖਦੇ ਹੋ?
ਦੇਖੋ ਸਰ, ਇਸ ਤਰ੍ਹਾਂ ਹੈ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸ਼ੁਰੂ ਤੋਂ ਹੀ ਮਜ਼ਬੂਤ ਰਹੀ ਹੈ। ਸੰਨ ਦੋ ਹਜ਼ਾਰ ਚੌਦਾਂ ਦੀ ਜੇ ਆਪਾਂ ਗੱਲ ਕਰੀਏ, ਜਦੋਂ ਕਿ ਸਾਡਾ ਪਾਰਲੀਮੈਂਟ ਦੇ ਵਿੱਚ ਹੋਰ ਕਿਸੇ ਸਟੇਟ ਤੋਂ ਕੋਈ ਵੀ ਐਮਪੀ ਨਹੀਂ ਜਿੱਤ ਸਕਿਆ ਤੇ ਪੰਜਾਬ ਦੇ ਵਿੱਚ ਸਾਡੇ ਚਾਰ ਐਮਪੀ ਆ ਗਏ ਸੀ। ਔਰ ਉਸ ਤੋਂ ਬਾਅਦ ਅਗਲੀ ਵਾਰੀ ਭਾਵੇਂ ਸਾਡੇ ਇੱਕ ਹੀ ਐਮਪੀ ਆਏ ਨੇ, ਲੇਕਿਨ ਉਸ ਵੇਲੇ ਤੱਕ ਪੰਜਾਬ ਦੇ ਵਿੱਚ ਅਸੀਂ ਕਾਫੀ ਫੈਲ ਚੁੱਕੇ ਸੀਗੇ। ਦੋ ਹਜ਼ਾਰ ਇਹ ਬਾਈ ਦੀਆਂ ਚੋਣਾਂ ਨੇ ਸਿੱਧ ਕਰ ਦਿੱਤਾ ਹੈ ਵੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਬਹੁਤ ਤਾਕਤਵਰ ਹੈ।
ਜਿੱਥੋਂ ਤੱਕ ਇੰਡੀਆ ਗਠਬੰਧਨ ਅਲਾਇੰਸ ਦੀ ਗੱਲ ਹੈਗੀ ਹੈ, ਦੇਖੋ ਸ਼ੁਰੂ ਤੋਂ ਹੀ ਸਾਡਾ ਇੱਕ ਕਿਸਮ ਦਾ ਇਹ ਕੋਸ਼ਿਸ਼ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਲੜਾਈ ਥੋੜ੍ਹੀ ਜਿਹੀ ਸਾਡੀ ਆਪਸੀ ਜਿਹੜੀ ਆ ਉਹ ਤਿੱਖੀ ਲੜਾਈ ਹੈਗੀ ਹੈ।
ਜੀ।
ਅਸੀਂ ਮਜ਼ਬੂਤ ਵੀ ਹਾਂ, ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਜਮਾਂ ਚੌਦਾਂ ਚੌਦਵੀਂ ਜਿਹੜੀ ਚੰਡੀਗੜ੍ਹ ਦੀ ਲੋਕ ਸਭਾ ਦੀ ਸੀਟ ਜਿੱਤਣੀ ਚਾਹੁੰਦੇ ਹਾਂ, ਤੇ ਜੇ ਸਾਡਾ ਗਠਬੰਧਨ ਇੱਥੇ ਹੁੰਦਾ ਤਾਂ ਉਹਨੂੰ ਫਿਰ ਉਹ ਮਤਲਬ ਕਿ ਇੱਕ ਕਿਸਮ ਦਾ ਅਸੀਂ ਆਪਣੀ ਜਿਹੜੀ ਆ ਸਮਰੱਥਾ ਨੂੰ ਅੰਡਰਮਾਈਨ ਕਰਾਂਗੇ, ਵੀ ਸਾਡੀ ਤਾਕਤ ਜਿਹੜੀ ਆ ਉਹਨੂੰ ਅਸੀਂ ਅੰਡਰਮਾਈਨ ਕਰਾਂਗੇ। ਤਾਂ ਅਸੀਂ ਇੱਥੇ ਬਿਲਕੁਲ ਆਸਵੰਦ ਹਾਂ ਪੂਰੀਆਂ ਸੀਟਾਂ ਨੂੰ ਜਿੱਤਣ ਦੇ। ਜਿੱਥੋਂ ਤੱਕ ਤੁਸੀਂ ਹਰਿਆਣੇ ਦੀ ਗੱਲ ਕੀਤੀ ਹੈ, ਹਰਿਆਣਾ ਅਸੀਂ ਕੇਵਲ ਪੰਜਾਬ ਨੂੰ ਛੱਡ ਕੇ ਬਾਕੀ ਇੰਡੀਆ ਗਠਬੰਧਨ ਦੀ ਹਮਾਇਤ ਕਰਦੇ ਹਾਂ, ਉਹਦਾ ਉਹਦੀ ਅਸੀਂ ਇੱਕ ਅਹਿਮ ਹਿੱਸਾ ਹੈਗੇ ਹਾਂ। ਸੋ ਹਰਿਆਣੇ ਦੇ ਵਿੱਚ ਜਿਸ ਤਰ੍ਹਾਂ ਵੀ ਲੈਣ ਦੇਣ ਹੋਇਆ ਉਹ ਸਾਡੀ ਪਾਰਟੀ ਨੇ ਕੱਲ੍ਹ ਵੀ ਅਨਾਉਂਸ ਕੀਤਾ ਤੇ ਅਸੀਂ ਉਸ ਲੈਣ ਦੇਣ ਨੂੰ ਕਰਨ ਨੂੰ ਤਿਆਰ ਹਾਂ।
ਜੀ। ਜੀ, ਤੇ ਜਿਵੇਂ ਗੱਠਜੋੜ ਦੀ ਤੁਸੀਂ ਗੱਲ ਕੀਤੀ ਹੈ, ਨਿਤਿਸ਼ ਕੁਮਾਰ ਮੁੜ ਸੀਐਮ ਦੀ ਸਹੁੰ ਚੁੱਕ ਲਈ ਉਹਨਾਂ ਨੇ, ਐਨਡੀਏ ਦੇ ਵਿੱਚੋਂ ਉਹ ਪਹਿਲਾਂ ਵੀ ਉੱਥੇ ਹੀ ਸੀ, ਵਾਪਸੀ ਉਹਨਾਂ ਦੀ ਤਕਰੀਬਨ ਤਕਰੀਬਨ ਹੁਣ ਉੱਥੇ ਹੀ ਮੰਨ ਕੇ ਚੱਲੋ ਵੀ ਉੱਧਰ ਹੀ ਚੱਲਣਗੇ ਉਹ। ਮਮਤਾ ਹੋਰੀ ਜਵਾਬ ਦੇ ਗਏ, ਭਗਵੰਤ ਮਾਨ ਸਾਹਿਬ ਨੇ ਵੀ ਕਹਿਤਾ ਕਿ ਤੇਰਾਂ ਸੀਟਾਂ ਅਸੀਂ ਇਕੱਲਿਆਂ ਲੜਾਂਗੇ। ਕੀ ਹੁਣ ਜਿਹੜਾ ਗੱਠਜੋੜ ਹੈ ਉਹ ਗੱਠਜੋੜ ਗਿਆ, ਅਲਾਇੰਸ ਖਤਮ?
ਭੰਗੂ ਸਾਹਿਬ, ਗੱਠਜੋੜ ਖਤਮ ਨਹੀਂ ਹੋਇਆ, ਜਿਹੜਾ ਇੰਡੀਆ ਅਲਾਇੰਸ ਹੈਗਾ ਉਹ ਕਾਇਮ ਹੈ, ਲੇਕਿਨ ਤੁਸੀਂ ਵੀ ਮਮਤਾ ਬੈਨਰਜੀ ਦਾ, ਟੀਐਮਸੀ ਦਾ, ਵੈਸਟ ਬੰਗਾਲ ਦਾ ਜ਼ਿਕਰ ਕੀਤਾ ਜਿਹੜਾ, ਉਹ ਠੀਕ ਹੈ ਗੱਲ ਵੀ ਟੀਐਮਸੀ ਦੀ ਜਿਹੜੀ ਸੁਪਰੀਮੋ ਮਮਤਾ ਬੈਨਰਜੀ ਉਹਨਾਂ ਨੇ ਅਨਾਉਂਸ ਕੀਤਾ ਵੀ ਅਸੀਂ ਬੰਗਾਲ ਦੇ ਵਿੱਚ ਉਹ ਇਕੱਲੇ ਚੋਣ ਲੜਨਗੇ। ਦੇਖੋ, ਰੀਜਨਲ ਸਥਿਤੀਆਂ ਨੂੰ ਜਿਹੜੀਆਂ ਪਾਰਟੀਆਂ ਨੇ ਕਈ ਬਹੁਤ ਨੇੜੇ ਦੀਆਂ ਦੇਖਦੀਆਂ ਨੇ। ਮਮਤਾ ਬੈਨਰਜੀ ਦਾ ਆਪਣਾ ਆਧਾਰ ਹੈ ਉੱਥੇ ਟੀਐਮਸੀ ਦਾ ਵੈਸਟ ਬੰਗਾਲ ਦੇ ਵਿੱਚ, ਸੋ ਉਹਨਾਂ ਨੇ ਵੀ ਇਹੀ ਸਟੈਂਡ ਲਿਆ ਹੋਇਆ ਵੀ ਉਹ ਉੱਥੇ ਤਾਂ ਆਪਣਾ ਇਕੱਲੇ ਲੜਨਗੇ, ਬਾਕੀ ਹੋਰ ਭਾਰਤ ਦੇ ਵਿੱਚ ਜਿੱਥੇ ਜਿੱਥੇ ਵੀ ਉਹਨਾਂ ਨੂੰ ਲੈਣ ਦੇਣ ਕਰਨਾ ਪਿਆ ਉਹ ਕਰ ਲੈਣਗੇ। ਦੇਖੋ, ਇਹ ਜ਼ਰੂਰ ਬਿਲਕੁਲ ਰਿਟਨ ਔਨ ਵਾਲਸ ਹੈ ਬਈ ਉਹਨਾਂ ਨੇ ਇੰਡੀਆ ਗਠਬੰਧਨ ਬਣਾਉਣ ਵਾਸਤੇ ਯਤਨ ਕੀਤਾ ਸੀ। ਉਸ ਤੋਂ ਬਾਅਦ ਕੁਝ ਕਾਂਗਰਸ ਪਾਰਟੀ ਨਾਲ ਉਹਨਾਂ ਦੇ ਐਸੇ ਵਖਰੇਵੇਂ ਆਏ, ਜਾਂ ਕਿਉਂਕਿ ਨਿਤਿਸ਼ ਕੁਮਾਰ ਜੀ ਦਾ ਸ਼ੁਰੂ ਤੋਂ ਰਿਕਾਰਡ ਹੀ ਇਹੀ ਰਿਹਾ, ਆਉਣ ਵਾਲਾ ਤੇ ਜਾਣ ਵਾਲਾ। ਹੁਣ ਜਿਵੇਂ ਆਪਾਂ ਜੇ ਕਹੀਏ ਵੀ ਨੌ ਸਾਲ ਨੌਵੀਂ ਵਾਰ ਪ੍ਰਧਾਨ ਮੁੱਖ ਮੰਤਰੀ ਬਣੇ ਨੇ, ਉਹਦਾ ਇਹ ਨਹੀਂ ਮਤਲਬ ਹੈਗਾ ਵੀ ਪਿਛਲੇ ਚਾਲੀ ਸਾਲਾਂ ਤੋਂ ਮੁੱਖ ਮੰਤਰੀ ਹੈ, ਮਤਲਬ ਕਿ ਉਹ ਐਸੇ ਟਰਮ ਦੇ ਵਿੱਚ ਹੀ ਤੀਜੀ ਵਾਰ ਮੁੱਖ ਮੰਤਰੀ ਬਣ ਗਏ।
ਹੂੰ।
ਸੋ ਅਜੀਬ ਜਿਹੀ ਉਹਨਾਂ ਦੀ ਸਥਿਤੀ ਹੈ, ਉਹ ਆਪਣਾ ਸਟੈਂਡ ਬਰਕਰਾਰ ਨਹੀਂ ਰੱਖ ਸਕਦੇ। ਹੋ ਸਕਦਾ ਹੈ ਵੀ ਬੀਜੇਪੀ ਨੇ ਕੁਝ ਲੈਣ ਦੇਣ ਉਹਨਾਂ ਨਾਲ ਕੀਤਾ ਹੋਵੇ, ਜਿਹੜਾ ਕਿ ਗੁਪਤ ਸਮਝੌਤਾ ਕੀ ਹੈ ਕੀ ਨਹੀਂ। ਬੀਜੇਪੀ ਤਾਂ ਖੈਰ ਇਸ ਵੇਲੇ ਇੱਕ ਉਹਨਾਂ ਨੇ ਨਵੀਆਂ ਜਥੇਬੰਦੀਆਂ ਬਣਾ ਲਈਆਂ ਨੇ, ਨਵੇਂ ਅਲਾਇੰਸ ਬੁਲਾਏ ਬਣਾ ਲਏ ਨੇ, ਉਹਨਾਂ ਚੋਂ ਈਡੀ ਤੇ ਸੀਬੀਆਈ ਦਾ ਰੋਲ ਆ, ਜਿਵੇਂ ਜੇ ਉਹ ਵੀ ਘਰ ਪੂਰਾ ਨਾ ਕਰੇ ਤੇ ਫਿਰ ਇਨਕਮ ਟੈਕਸ ਦਾ, ਮਤਲਬ ਕਿ ਉਹਨਾਂ ਨੇ ਇੱਕ ਲਾਇਸੈਂਸ ਜਿਹਾ ਲੈ ਲਿਆ ਡਰਾਉਣ ਦਾ।
ਜੀ
ਸੋ ਉਹ ਕੋਈ ਇਸ ਤਰ੍ਹਾਂ ਦੀ ਗੱਲ ਹੋ ਸਕਦੀ ਹੈ ਜਾਂ ਕੀ ਉਹਨਾਂ ਨੇ ਅੰਦਰੋਂ ਅੰਦਰੀ ਗੁਪਤ ਸਮਝੌਤਾ ਕੀਤਾ ਹੈ। ਇਹਦੇ ਨਾਲ ਇਹ ਜ਼ਰੂਰ ਹੈ ਵੀ ਸਮੇਂ ਅਨੁਸਾਰ ਹੀ ਸਥਿਤੀ ਸਾਹਮਣੇ ਆ ਗਈ, ਨਹੀਂ ਤਾਂ ਹੋ ਸਕਦਾ ਜੇ ਮੌਕੇ ਤੇ ਆ ਕੇ ਨਿਤੀਸ਼ ਕੁਮਾਰ ਇਸ ਗਠਬੰਧਨ ਨੂੰ ਧੋਖਾ ਦਿੰਦੇ, ਉਦੋਂ ਹਾਲਾਤ ਹੋ ਸਕਦਾ ਸੀਗਾ ਵੀ ਕੰਟਰੋਲ ਤੋਂ ਬਾਹਰ ਹੋ ਜਾਂਦੇ। ਲੇਕਿਨ ਹੁਣ ਇਸ ਵੇਲੇ ਯੂਪੀ ਤੇ ਬਿਹਾਰ ਦੇ ਵਿੱਚ ਜਿਹੜਾ ਇੰਡੀਆ ਅਲਾਇੰਸ ਹੈ ਉਹ ਮਜ਼ਬੂਤ ਹੋ ਕੇ ਹੀ ਨਿਕਲੇਗਾ। ਲੋਕ ਦੇਖੋ ਭੰਗੂ ਸਾਹਿਬ, ਆਫਟਰ ਆਲ ਜਿਹੜੇ ਨਿਤੀਸ਼ ਕੁਮਾਰ ਦੀ ਪਾਰਟੀ ਦੇ ਐਮਐਲਏਜ਼ ਨੇ ਉਹ ਵੀ ਕੁਛ ਨਾ ਕੁਛ ਘੁਟਨ ਮਹਿਸੂਸ ਕਰਦੇ ਹੋਣਗੇ ਵੀ ਇਹ ਕੀ ਮਜ਼ਾਕ ਕੀ ਹੈ ਵੀ ਸਾਡਾ ਜਿਹੜਾ ਨੇਤਾ ਹੈਗਾ ਕਦੇ ਇੱਧਰ ਕਦੇ ਉੱਧਰ।
ਜੀ
ਮਤਲਬ ਕਿ ਇੱਕ ਤਾਂ ਸਟੈਂਡ ਹੋਣਾ ਹੀ ਚਾਹੀਦਾ ਹੈਗਾ। ਆਪਾਂ ਜੇ ਲਾਲੂ ਯਾਦਵ ਹੋਰਾਂ ਦੀ ਐਗਜ਼ਾਮਪਲ ਲਈਏ, ਉਹਨਾਂ ਨੇ ਲੰਬੇ ਸਮੇਂ ਤੋਂ ਜੇ ਸਮਾਜਵਾਦੀਆਂ ਦੇ ਨਾਲ ਰਹਿ ਰਹਿ ਕੇ ਸੰਘਰਸ਼ ਕੀਤਾ ਤੇ ਇਸ ਵੇਲੇ ਵੀ ਉਹ ਆਪ ਅੱਡ ਖੜੇ ਨੇ, ਉਹਨਾਂ ਦੀ ਆਪਣੀ ਇੱਕ ਹੋਂਦ ਹੈਗੀ ਹੈ। ਇਸੇ ਤਰ੍ਹਾਂ ਹੀ ਮੁਲਾਇਮ ਸਿੰਘ ਯਾਦਵ ਦੀ ਪਾਰਟੀ ਦਾ, ਅਖਿਲੇਸ਼ ਯਾਦਵ ਦੀ ਪਾਰਟੀ ਦਾ ਹੈਗਾ, ਸਮਾਜਵਾਦੀ ਪਾਰਟੀ ਦਾ। ਸੋ ਠੀਕ ਹੈ, ਜੋ ਨਿਤਿਸ਼ ਕੁਮਾਰ ਜੀ ਨੇ ਫੈਸਲਾ ਲਿਆ ਤੇ ਉਹਨਾਂ ਨੂੰ ਮੁਬਾਰਕ, ਪਰ ਉਹਨਾਂ ਨੇ ਇਹ ਆਪਣੇ ਪੈਰਾਂ ਤੇ ਖੁਦ ਕੁਹਾੜੀ ਮਾਰੀ ਹੈ। ਲੋਕ ਇਹ ਬਾਰ-ਬਾਰ, ਮਤਲਬ ਕਿ ਆਪਾਂ ਇਹ ਕਹਿ ਲਓ ਵੀ ਇਹ ਵੋਟਰ ਦਾ ਮਜ਼ਾਕ ਹੈ, ਇਹ ਲੋਕਤੰਤਰ ਦਾ ਮਜ਼ਾਕ ਹੈ ਵੀ ਜੇ ਤੁਹਾਨੂੰ ਚਾਲੀ ਕੁ ਐਮਐਲਏ ਮਿਲ ਗਏ ਤਾਂ ਤੁਸੀਂ ਕਦੀ ਚਾਲੀ ਲੈ ਕੇ ਇੱਕ ਏ ਏ ਸਾਈਡ ਤੇ ਚਲੇ ਜਾਂਦੇ ਹੋ, ਕਦੀ ਬੀ ਤੇ, ਫਿਰ ਦੁਬਾਰਾ ਏ ਵੱਲ ਆ ਜਾਂਦੇ ਹੋ।
ਜੀ
ਚਲੋ ਤੁਸੀਂ ਕੋਈ ਸੀ ਅਲਾਇੰਸ ਬਣਾ ਲਓ, ਕੋਈ ਨਾ ਕੋਈ ਬਹਾਨਾ ਤਾਂ ਹੋਵੇ ਨਾ ਭਾਈ, ਨਹੀਂ ਮੇਰਾ ਇੱਧਰ ਵੀ ਗੱਲ ਬਣੀ ਉੱਧਰ ਵੀ ਨਹੀਂ ਬਣੀ, ਮੈਂ ਤਾਂ ਆਪਣਾ ਅੱਡ ਅਲਾਇੰਸ ਬਣਾ ਰਿਹਾ। ਉਹਨਾਂ ਕੋਲ, ਨਿਤੀਸ਼ ਕੁਮਾਰ ਕੋਲ ਜਿੰਨੇ ਵੀ ਕੱਲ ਦੇਖੋ ਤੁਸੀਂ ਉਹ ਸਾਰੀ ਪ੍ਰੈਸ ਕਾਨਫਰੰਸ ਜਾਂ ਸੁਣੀ ਹੋਣੀ ਆ ਜਦੋਂ ਨਿਤੀਸ਼ ਕੁਮਾਰ ਜੀ ਆਏ ਨੇ ਤੇ ਪ੍ਰੈਸ ਨੇ ਕਾਫੀ ਕਿਸਮ ਦਾ ਉਹਨਾਂ ਦਾ ਮਜ਼ਾਕ ਹੀ ਉਡਾਇਆ ਉਸ ਵੇਲੇ ਵੀ ਤੁਸੀਂ ਤਾਂ ਇਹ ਕਹਿੰਦੇ ਸੀਗੇ ਵੀ ਮੈਂ ਆਪਣੀ ਮੈਂ ਮਰ ਜਾਣਾ ਮੈਂ ਚੰਗਾ ਸਮਝਾਂਗਾ ਦੁਬਾਰਾ ਬੀਜੇਪੀ ਨਾਲ ਜਾਣ ਦੀ ਬਜਾਏ, ਤੇ ਉਹਦਾ ਉਹਨਾਂ ਕੋਲ ਜਵਾਬ ਹੈ ਨਹੀਂ ਸੀ। ਨਹੀਂ ਕਹਿੰਦਾ ਹੁਣ ਇਹ ਨਵਾਂ ਅਲਾਇੰਸ ਹੈਗਾ, ਇਸ ਮਤਲਬ ਨਾ ਉਹਨਾਂ ਕੋਲ ਜਵਾਬ ਹੈ ਹੀ ਕੋਈ ਨਹੀਂ ਸੀਗਾ ਨਿਤੀਸ਼ ਕੁਮਾਰ ਦੇ ਕੋਲ। ਸੋ ਸਾਨੂੰ
ਕੀ ਜੀ ਐਦਾਂ ਵੀ ਹੋ ਸਕਦਾ ਅਲਾਇੰਸ ਆਮ ਆਦਮੀ ਪਾਰਟੀ ਤੇ ਕਾਂਗਰਸ ਸਾਰੀ ਧਿਰਾਂ ਰਹਿਣ, ਪੰਜਾਬ ਦੇ ਵਿੱਚ ਤੇਰਾਂ ਸੀਟਾਂ ਤੇ ਵੱਖਰੀ ਚੋਣ ਹੋਵੇ, ਆਮ ਆਦਮੀ ਪਾਰਟੀ ਵੱਖ ਲੜੇ, ਕਾਂਗਰਸ ਵੱਖ ਲੜੇ ਤੇ ਉੱਪਰ ਅਲਾਇੰਸ ਦੇ ਵਿੱਚ ਲੜਨ?
ਇਹ ਇਸ ਤਰ੍ਹਾਂ ਹੀ ਹੈ ਜੀ, ਹੁਣ ਉੱਪਰ ਅਲਾਇੰਸ ਚ ਲੜਾਂਗੇ, ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਵੱਖ ਲੜੇਗੀ, ਇੰਡੀਪੈਂਡੈਂਟ।
ਆਦਮੀ ਪਾਰਟੀ ਦੀ ਅਸੀਂ ਇੱਥੇ ਮਜ਼ਬੂਤ ਹਾਂ ਔਰ ਜਿਸ ਤਰ੍ਹਾਂ ਅਸੀਂ ਜਲੰਧਰ ਦੀ ਸੀਟ ਜਿੱਤੇ ਸੀਗੇ, ਉਸੇ ਤਰ੍ਹਾਂ ਹੀ ਅਸੀਂ ਐਤਕੀ ਜਿਹੜੀ ਇਹ ਮੇਨ ਇਲੈਕਸ਼ਨ ਹੋ ਰਹੀ ਹੈ ਚੌਵੀ ਦੀ, ਅਸੀਂ ਪੂਰੇ ਆਸਰਾ ਨਾਲ ਵੀ ਅਸੀਂ ਸਾਰੀਆਂ ਸੀਟਾਂ ਕੱਢਾਂਗੇ ਤੇ ਇੱਕ ਸੁਨੇਹਾ ਦੇਵਾਂਗੇ ਪੂਰੇ ਦੇਸ਼ ਨੂੰ ਵੀ ਜੋ ਜਿਹੜੀ ਧਰਮ ਦੀ ਰਾਜਨੀਤੀ ਜਿਹੜਾ ਇਹ ਮੋਦੀ ਤੇ ਅਮਿਤ ਸ਼ਾਹ ਦੀ ਜੋੜੀ ਕਰ ਰਹੀ ਹੈ, ਇਹਨੂੰ ਪੰਜਾਬ ਦੇ ਲੋਕਾਂ ਨੇ ਸ਼ੀਸ਼ਾ ਦਿਖਾਇਆ। ਇਹ ਲੋਕਤੰਤਰ ਦੇ ਵਿੱਚ ਭੰਗੂ ਸਾਹਿਬ ਇਸ ਤਰੀਕੇ ਨਾਲ ਧਰਮ ਨੂੰ ਆਧਾਰ ਬਣਾ ਕੇ ਹਰ ਗੱਲ ਨੂੰ ਉਹ ਧਰਮ ਹੀ ਅੱਗੇ ਲਿਆ ਕੇ ਤੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਦਰਕਨਾਰ ਕਰਕੇ ਤੇ ਦਰਕਨਾਰ ਕਰਨਾ ਇਹ ਮਾੜੀ ਗੱਲ ਹੈਗੀ ਹੈ। ਤੁਹਾਨੂੰ ਯਾਦ ਹੋਣਾ ਜਦੋਂ ਆਪਣਾ ਇੱਥੇ ਇੰਡੀਆ ਦੇ ਵਿੱਚ ਆਪਣੇ ਅਮਰੀਕਾ ਦੇ ਰਾਸ਼ਟਰਪਤੀ ਆਏ ਸੀਗੇ ਤੇ ਮੋਦੀ ਜੀ ਨੇ ਆਪਣਾ ਗਰੀਬ ਝੁੱਗੀ ਝੌਂਪੜੀਆਂ ਸੀ ਜਿਹੜੀਆਂ, ਉਹਨਾਂ ਦੇ ਅੱਗੇ ਬੈਨ ਉਹ ਲਗਾਤੇ ਸੀ, ਪਰਦੇ ਲਗਾਤੇ ਸੀ ਤਾਂ ਕਿ ਸਾਡੀ ਇਹ ਜਿਹੜੀ ਦਿੱਖ ਆ ਉਹਨਾਂ ਨੂੰ ਦਿਖੇ ਨਾ।
ਹੂੰ
ਕਹਿੰਦਾ ਭਾਵੇਂ ਵੀ ਜੋ ਕੰਮ ਕਰਨਾ ਉਹ ਤਾਂ ਕਰਦੇ ਨਹੀਂ ਹੈ, ਬਸ ਇੱਕੋ ਹੀ ਇਸ਼ੂ ਦੇਖੋ, ਅਧੂਰਾ ਮੰਦਿਰ ਬਣਾਇਆ ਉਹਨਾਂ ਨੇ। ਹਾਲੇ ਅਧੂਰੇ ਮੰਦਿਰ ਦਾ ਉਦਘਾਟਨ ਕਰਨ ਦਾ ਕੋਈ ਮਤਲਬ ਹੀ ਨਹੀਂ ਹੈ। ਚਾਰ ਮੱਠ ਨੇ ਹਿੰਦੂ ਧਰਮ ਦੇ, ਚਾਰਾਂ ਮੱਠਾਂ ਦੇ ਮੁਖੀਆਂ ਨੇ ਇਸ ਗੱਲ ਦਾ ਵਿਰੋਧ ਕੀਤਾ ਹੈ ਵੀ ਇਹ ਸਾਡੀ ਸੰਸਕ੍ਰਿਤੀ ਦਾ ਮਤਲਬ ਕਿ ਇਹਨਾਂ ਨੇ ਉਲੰਘਣ ਕੀਤਾ ਹੈਗਾ, ਸਾਡੀ ਸੰਸਕ੍ਰਿਤੀ ਨਹੀਂ ਆਗਿਆ ਦਿੰਦੀ ਵੀ ਅਧੂਰੀ ਚੀਜ਼ ਦਾ ਉਦਘਾਟਨ ਕੀਤਾ ਜਾਵੇ, ਕਿਉਂਕਿ ਜਿੱਥੇ ਰਾਮਲੱਲਾ ਦੀ ਮੂਰਤੀ ਸਥਾਪਿਤ ਕਰਨੀ ਹੈ ਉਹ ਹਾਲੇ ਉਹਦੇ ਉੱਤੇ ਜਿਹੜਾ ਬੁਰਜ ਬਣਨਾ ਉਹਦੇ ਨਾਲ ਬੇਅਦਬੀ ਵੀ ਹੋਏਗੀ, ਕਿਉਂਕਿ ਜਿਹੜਾ ਉੱਪਰ ਸਾਰਾ ਜਦੋਂ ਕੰਸਟਰਕਸ਼ਨ ਹੋਏਗੀ ਉਸ ਬੁਰਜ ਦੀ ਤੇ ਥੱਲੇ ਰਾਮਲੱਲਾ ਜੀ ਦੀ ਮੂਰਤੀ ਸਥਾਪਿਤ ਕੀਤੀ ਹੋਈ ਹੈ, ਤੇ ਉਦੋਂ ਕੀ ਕਰਨਗੇ ਇਹ? ਮਤਲਬ ਕਿ ਇਹਨੇ ਮੋਦੀ ਨੇ ਇਸ ਨੂੰ ਇਲੈਕਸ਼ਨ ਸਟੰਟ ਬਣਾ ਕੇ ਇਹ ਸਾਰਾ ਕੰਮ ਕੀਤਾ ਹੈਗਾ। ਪਰ ਮੇਰੇ ਖਿਆਲ ਦੇ ਵਿੱਚ ਜੇ ਆਪਾਂ ਭਾਰਤ ਦੇ ਜਿਹੜੇ ਵੱਖ-ਵੱਖ ਖਿੱਤੇ ਆ, ਖਿੱਤਾ ਵਾਈਜ਼ ਜੇ ਗੱਲ ਕਰੀਏ, ਸਾਊਥ ਤੇ ਪੰਜਾਬ ਨਾਰਥ ਦੇ ਵਿੱਚ ਥੋੜੀ ਜਿਹੀ ਸਥਿਤੀ ਹੋਰ ਤਰ੍ਹਾਂ ਦੀ ਹੈ, ਲੇਕਿਨ ਵੈਸਟ ਔਰ ਈਸਟ ਦੇ ਸਾਰਾ ਜੇ ਅਸੀਂ ਲਈਏ ਤਾਂ ਮੈਨੂੰ ਨਹੀਂ ਲੱਗਦਾ ਵੀ ਲੋਕ ਜਿਹੜੀ ਬੀਜੇਪੀ ਦੀ ਇਹ ਧਰਮ ਦੀ ਰਾਜਨੀਤੀ ਹੈ ਇਹਨੂੰ ਕਾਮਯਾਬ ਹੋਣ ਦੇਣਗੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮੌਜੂਦਾ ਸਮਾਂ ਕਹਿ ਲਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਲੋੜ ਹੈਗੀ ਹੈ ਰੁਜ਼ਗਾਰ ਦੀ, ਦੇਸ਼ ਦੀ ਤਰੱਕੀ ਦੀ।
ਜੀ
ਸਾਨੂੰ ਤਾਂ ਕਈ ਇਸ ਤਰ੍ਹਾਂ ਦੇ ਭੰਗੂ ਸਾਹਿਬ ਮਸਲੇ ਦਰਪੇਸ਼ ਨੇ। ਹੁਣ ਤੁਸੀਂ ਚਾਈਨਾ ਇੰਡੀਆ ਦੀ ਗੱਲ ਜਿਹੜੀ ਇਹਨਾਂ ਨੇ ਲੁਕੋ ਕੇ ਰੱਖੀ ਸੀਗੀ ਬਿਲਕੁਲ ਸਾਹਮਣੇ ਆ ਗਈ ਹੈ।
ਜੀ
ਹੁਣ ਕਹਿ ਰਹੇ ਨੇ ਵੀ ਚਾਈਨਾ ਵਾਪਸ ਆਪਣੀ ਉਸ ਪੋਜੀਸ਼ਨ ਤੇ ਜਾਵੇ ਜਿੱਥੇ ਪਹਿਲਾਂ ਸੀ, ਜਦ ਕਿ ਪਹਿਲਾਂ ਇਹ ਕਹਿ ਰਹੇ ਸੀਗੇ ਸਾਡਾ ਇੱਕ ਇੰਚ ਦੇ ਉੱਤੇ ਵੀ ਚਾਈਨਾ ਨੇ ਕਬਜ਼ਾ ਨਹੀਂ ਕੀਤਾ ਹੋਇਆ।
ਹੂੰ
ਕਹਿਣ ਦਾ ਭਾਵ ਵੀ ਮੋਦੀ ਜਿਹੜਾ ਹੈ ਉਹ ਮੇਨ ਇਸ਼ੂਜ਼ ਨੇ ਸਾਡੇ ਨੈਸ਼ਨਲ ਤੇ ਇੰਟਰਨੈਸ਼ਨਲ, ਉਹਨਾਂ ਸਾਰਿਆਂ ਤੋਂ ਦਰਕਨਾਰ ਹੋ ਕੇ ਤੁਸੀਂ ਉਹਦੇ ਭਾਸ਼ਣ ਸੁਣੋ, ਕੋਈ ਭਾਸ਼ਣ ਜਿਹੜੇ ਜਿੰਨਾ ਇੱਕ ਛੱਬੀ ਜਨਵਰੀ ਦੇ ਭਾ ਦੋ ਭਾਸ਼ਣ ਵਾਇਰਲ ਹੋਏ ਨੇ, ਇੱਕ ਕੇਜਰੀਵਾਲ ਜੀ ਦਾ, ਇੱਕ ਪੀਐਮ ਮੋਦੀ ਦਾ। ਤੁਸੀਂ ਇਹ ਦੇਖੋ ਵੀ ਕੇਜਰੀਵਾਲ ਦੇ ਭਾਸ਼ਣ ਦੇ ਵਿੱਚ ਕਿੰਨਾ ਵਜ਼ਨ ਸੀ, ਕਿਸ ਤਰ੍ਹਾਂ ਉਹਨੇ ਹਰ ਇੱਕ ਚੀਜ਼ ਨੂੰ ਟੱਚ ਕੀਤਾ ਸਾਡੇ ਦੇਸ਼ ਦੀ ਨੂੰ, ਲੋਕਾਂ ਦੀ ਨੂੰ, ਕਿਸ ਤਰੀਕੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੀ ਕਰਨਾ ਹੈ, ਉਹ ਵਿਜ਼ਨ ਦਿਖਾਈ ਆ ਉਸ ਭਾਸ਼ਣ ਦੇ ਵਿੱਚ। ਪ੍ਰੈਸ ਨੇ, ਜਿਹੜਾ ਇੰਡੀਪੈਂਡੈਂਟ ਮੀਡੀਆ ਹੈ, ਉਹਨਾਂ ਨੇ ਇਸ ਨੂੰ ਬਹੁਤ ਤਾਰੀਫ ਕੀਤੀ ਆ ਕੇਜਰੀਵਾਲ ਜੀ ਦੇ ਭਾਸ਼ਣ ਦੀ। ਜਦ ਕਿ ਇਹਦੇ ਬਨਿਸਬਤ ਜਿਹੜਾ ਮੋਦੀ ਦਾ ਭਾਸ਼ਣ ਆ, ਉਹਦੇ ਵਿੱਚ ਇੱਕ ਵੀ ਅੱਖਰ ਸਾਡੇ ਦੇਸ਼ ਦੇ ਸਮੱਸਿਆਵਾਂ ਦੇ ਬਾਰੇ ਹੁਣ ਦਾ ਕੋਈ ਜ਼ਿਕਰ ਨਹੀਂ ਕੀਤਾ, ਅਸੀਂ ਹੁਣ ਤੱਕ ਕੀ ਪ੍ਰਾਪਤੀਆਂ ਨੇ ਸਾਡੇ ਦੇਸ਼ ਦੀਆਂ, ਉਹਦਾ ਜ਼ਿਕਰ ਵੀ ਨਹੀਂ ਹੋਇਆ। ਕੇਵਲ ਤੇ ਕੇਵਲ ਜਿਹੜੇ ਝੂਠੀਆਂ, ਮਤਲਬ ਕਿ ਨਾ ਲਿਫਾਫੇਬਾਜ਼ੀਆਂ, ਅਸੀਂ ਵਿਕਸਿਤ ਹੋਵਾਂਗੇ, ਮਤਲਬ ਕਿ ਇਹਦਾ ਕੀ ਹੈ, ਕਿਸ ਤਰੀਕੇ ਨਾਲ ਹੋਵਾਂਗੇ ਜੀ?
ਜੀ।
ਇਸ ਕਰਕੇ ਜਿਹੜਾ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਬੀਜੇਪੀ ਨੂੰ ਸ਼ੀਸ਼ਾ ਦਿਖਾਉਣਗੇ, ਜਿਹੜੀ ਇਹ ਧਰਮ ਦੀ ਰਾਜਨੀਤੀ ਨੂੰ ਕਾਮਯਾਬ ਨਹੀਂ ਹੋਣ ਦੇਣਗੇ। ਠੀਕ ਹੈ, ਅਲਾਇੰਸ ਦੇ ਵਿੱਚ ਜਦੋਂ ਇਹ ਨਿਤੀਸ਼ ਕੁਮਾਰ ਦਾ ਬਾਹਰ ਨਿਕਲਣਾ ਜਾਂ ਪੂਰੀਆਂ ਸਟੇਟਸ ਦੇ ਵਿੱਚ ਅਲਾਇੰਸ ਦਾ ਨਾ ਠੀਕ ਹੋਣਾ, ਉਹਦੇ ਨਾਲ ਫਰਕ, ਕਿਉਂਕਿ ਉੱਥੋਂ ਦੀਆਂ ਰੀਜਨਲ ਸਥਿਤੀਆਂ ਦੇ ਮੱਦੇਨਜ਼ਰ ਮੇਰੇ ਖਿਆਲ ਕੋਈ ਫਰਕ ਨਹੀਂ ਪਏਗਾ ਤੇ ਇੰਡੀਆ ਅਲਾਇੰਸ ਆਉਣ ਵਾਲੇ ਸਮੇਂ 'ਚ ਅੱਗੇ ਹੋ ਕੇ ਨਿਕਲੇਗਾ।
ਜੀ। ਸੋ ਜੇਪੀ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਤੁਹਾਡਾ ਵੀ ਧੰਨਵਾਦ ਜੀ।
ਜੀ ਸਰੋਤਿਓ, ਆਪਣੇ ਨਾਲ ਬਣੇ ਹੋਏ ਸੀ ਇਸ ਵੇਲੇ, ਤੁਸੀਂ ਸੁਣਿਆ ਪ੍ਰਿੰਸੀਪਲ ਜੇਪੀ ਸਿੰਘ ਨੂੰ। ਆਪਣੀ ਫੀਡਬੈਕ ਤੁਸੀਂ ਕਮੈਂਟ ਬਾਕਸ ਦੇ ਵਿੱਚ ਰੱਖ ਸਕਦੇ ਹੋ।